ਹਾਂਜੀ। ਅੱਜ ਅਸੀਂ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਸਾਡੇ ਹੁਸ਼ਿਆਰਪੁਰ ਦੇ ਨਿਵਾਸੀਆਂ ਤੱਕ ਸਾਡਾ ਪ੍ਰੋਜੈਕਟ ਗੋ ਸੋਲਰ ਦਾ ਸੁਨੇਹਾ ਲੈ ਕੇ ਆਏ ਹਾਂ। ਪ੍ਰੋਜੈਕਟ ਗੋ ਸੋਲਰ ਦੇ ਤਹਿਤ ਅਸੀਂ ਇੱਕ ਮੁਹਿੰਮ ਸਟਾਰਟ ਕਰ ਰਹੇ ਹਾਂ, ਜਿਸ ਦੇ ਤਹਿਤ ਅਸੀਂ ਘਰਾਂ ਦੇ ਵਿੱਚ ਸੋਲਰ ਯੂਨਿਟ ਦੀ ਇੰਸਟਾਲੇਸ਼ਨ, ਸੋਲਰ ਰੂਫਟਾਪ ਪਲਾਂਟ ਦੀ ਇੰਸਟਾਲੇਸ਼ਨ ਬਾਰੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਹਰ ਬਿਜਲੀ ਦਾ ਕੰਜ਼ਿਊਮਰ, ਉਹ ਕਿਸੇ ਵੀ ਕੈਟੇਗਰੀ ਦੇ ਹੋਣ, ਉਹਨਾਂ ਦੀ ਕੰਜ਼ੰਪਸ਼ਨ 300 ਯੂਨਿਟ ਹੋਵੇ ਜਾਂ ਉਸ ਤੋਂ ਘੱਟ ਹੋਵੇ, ਉਸ ਤੋਂ ਵੱਧ ਹੋਵੇ, ਹਰ ਕੰਜ਼ਿਊਮਰ ਇਸ ਬੈਨੀਫਿਟ ਦੇ ਲਈ ਐਲੀਜੀਬਲ ਹੈ। ਉਹ 50% ਤੱਕ ਦੀ ਸਬਸਿਡੀ ਸੋਲਰ ਰੂਫਟਾਪ ਇੰਸਟਾਲੇਸ਼ਨ ਦੇ ਲਈ ਅਵੇਲ ਕਰ ਸਕਦੇ ਹੈ। 1 ਕਿਲੋਵਾਟ ਤੇ 30,000 ਰੁਪਏ ਦੀ ਸਬਸਿਡੀ, 2 ਕਿਲੋਵਾਟ ਤੇ 60,000 ਦੀ ਔਰ ਉਸ ਦੇ ਉੱਤੇ 78,000 ਤੇ ਇਹ ਸਬਸਿਡੀ ਕੈਪਡ ਹੈ। ਇਸ ਤੋਂ ਇਲਾਵਾ ਜਿਹੜਾ 50% ਕੰਪੋਨੈਂਟ ਬੈਨੀਫੀਸ਼ੀਅਰੀ ਨੇ ਦੇਣਾ ਹੈ, ਉਸ ਦੇ ਲਈ ਅਸੀਂ ਬੈਂਕਸ ਦੇ ਨਾਲ ਤਾਲਮੇਲ ਕਰਕੇ ਬਹੁਤ ਹੀ ਸਸਤੇ ਦਰਾਂ ਤੇ ਲੋਨਸ ਵੀ ਮੁਹੱਈਆ ਕਰਵਾ ਰਹੇ ਹਾਂ। ਸਾਰੇ ਬੈਂਕ ਬ੍ਰਾਂਚੇਸ, ਬੈਂਕ ਮੈਨੇਜਰਸ ਤੱਕ ਇਹ ਮੈਸੇਜ ਆਲਰੇਡੀ ਪਹੁੰਚਾਇਆ ਜਾ ਚੁੱਕਿਆ ਹੈ ਕਿ ਸਕੀਮ ਦੇ ਬੈਨੀਫਿਟਸ ਸਾਰੇ ਉਹਨਾਂ ਦੇ ਕਲਾਇੰਟਸ ਨੂੰ ਦੱਸੇ ਜਾਣ ਔਰ ਨਾਲ ਹੀ ਉਹਨਾਂ ਨੂੰ ਮੋਟੀਵੇਟ ਕੀਤਾ ਜਾਵੇ, ਉਹਨਾਂ ਦੇ ਕੋਈ ਵੀ ਸਵਾਲ ਹੋਣ, ਉਹਨਾਂ ਦਾ ਜਵਾਬ ਦੇ ਕੇ ਇਹ ਫੈਸਿਲਿਟੇਟ ਕੀਤਾ ਜਾਵੇ ਤਾਂ ਕਿ ਨਾਨ ਸਬਸਿਡੀ ਕੰਪੋਨੈਂਟ ਦੇ ਲਈ ਲੋਨ ਬਹੁਤ ਹੀ ਸੌਖੇ ਤਰੀਕੇ ਨਾਲ ਉਪਲਬਧ ਕਰਾਏ ਜਾਣ। ਸਰਵਿਸ ਕਲੱਬ ਹੁਸ਼ਿਆਰਪੁਰ ਵਿਖੇ ਮੈਂ ਦੱਸਣਾ ਚਾਹਾਂਗੀ ਕਿ ਅਸੀਂ ਸੋਲਰ ਰੂਫਟਾਪ ਪਲਾਂਟ ਲਗਾਇਆ ਹੈ ਔਰ ਲੋਨ ਬੇਸਿਸ ਤੇ ਹੀ ਲਗਾਇਆ ਹੈ, ਜਿਸ ਦੇ ਵਿੱਚ ਕਲੱਬ ਵੱਲੋਂ ਖਰਚਾ ਬਹੁਤ ਹੀ ਮਿਨਿਸਕਿਊਲ ਖਰਚਾ ਕਲੱਬ ਵੱਲੋਂ ਕੀਤਾ ਗਿਆ ਹੈ ਔਰ ਸਾਰਾ ਖਰਚਾ ਜਿਹੜੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਚਤ ਹੋਣ ਵਾਲੀ ਹੈ, ਉਸ ਦੇ ਵਿੱਚੋਂ ਸਾਡਾ ਸੋਲਰ ਰੂਫਟਾਪ ਦਾ ਕੈਪੀਟਲ ਕਾਸਟ ਵੀ ਨਿਕਲ ਜਾਏਗਾ। ਸਾਡੀ ਕੋਸ਼ਿਸ਼ ਇਹ ਹੈ ਕਿ ਹਰ ਘਰ ਇੱਕ ਮਾਈਕਰੋ ਪ੍ਰੋਡਿਊਸਰ ਆਫ ਇਲੈਕਟ੍ਰਿਸਿਟੀ ਬਣੇ। ਜਦੋਂ ਔਨ ਗ੍ਰਿਡ ਰੂਫਟਾਪ ਪਲਾਂਟ ਕਿਸੇ ਦੇ ਘਰ ਦੇ ਉੱਤੇ ਲੱਗਦਾ ਹੈ, ਤਾਂ ਸਾਰੀ ਜਿਹੜੀ ਸਰਪਲਸ ਜਨਰੇਸ਼ਨ ਹੈ, ਉਹਨਾਂ ਦੀ ਕੰਜ਼ੰਪਸ਼ਨ ਤੋਂ ਇਲਾਵਾ ਜਿਹੜੀਆਂ ਯੂਨਿਟਸ ਬਚਦੀਆਂ, ਉਹ ਸਾਰੀ ਗ੍ਰਿਡ ਨੂੰ ਸਪਲਾਈ ਹੁੰਦੀ ਹੈ, ਜਿਹਦੇ ਨਾਲ ਸਾਡੀ ਗ੍ਰਿਡ ਹੋਰ ਸਸ਼ਕਤ ਹੁੰਦੀ ਹੈ ਔਰ ਸਰਪਲਸ ਇਲੈਕਟ੍ਰਿਸਿਟੀ ਗ੍ਰੀਨ ਸੋਰਸਸ ਰਾਹੀਂ ਜਨਰੇਟ ਹੋ ਕੇ ਸਾਡੇ ਵਾਤਾਵਰਣ ਦੇ ਵਿੱਚ ਬਹੁਤ ਬਿਹਤਰੀ ਹੋਣ ਦੇ ਆਸਾਰ ਹੈ। ਅਸੀਂ ਦੱਸਣਾ ਚਾਹਾਂਗੇ ਕਿ ਪਿਛਲੇ ਦਿਨਾਂ ਅਸੀਂ PSPCL ਦੇ ਪਾਵਰ ਵਿਭਾਗ ਦੇ ਕਰਮਚਾਰੀਆਂ ਦੀ ਬੜੇ ਵੱਡੇ ਪੱਧਰ ਤੇ ਟ੍ਰੇਨਿੰਗ ਕਰਾਈ ਹੈ, ਜਿੱਥੇ ਪੰਜਾਬ ਵਿਖੇ 1000 ਤੋਂ ਉੱਤੇ ਮੁਲਾਜ਼ਮਾਂ ਦੀ ਟ੍ਰੇਨਿੰਗ ਆਲਰੇਡੀ ਹੋ ਚੁੱਕੀ ਹੈ। ਅਸੀਂ ਇੱਥੇ ਨਾ ਸਿਰਫ ਅਫਸਰ ਸਾਹਿਬਾਨ, ਸਗੋਂ ਮੀਟਰ ਰੀਡਰਸ ਜਿਹੜੇ ਘਰ ਘਰ ਜਾਂਦੇ ਨੇ, ਮੀਟਰ ਦੀ ਰੀਡਿੰਗ ਲੈਂਦੇ ਨੇ, ਤੁਹਾਡੇ ਸਾਰਿਆਂ ਨਾਲ ਰਾਬਤਾ ਰੱਖਦੇ ਨੇ, ਉਹਨਾਂ ਦੀ ਵੀ ਟ੍ਰੇਨਿੰਗ ਕਰਾਈ ਹੈ ਤਾਂ ਕਿ ਉਹ ਵੀ ਇਸ ਸਕੀਮ ਦੇ ਬੈਨੀਫਿਟ ਸਮਝ ਕੇ ਤੁਹਾਡੇ ਸਾਰਿਆਂ ਤੱਕ ਪਹੁੰਚਾ ਸਕਣ। ਉਹ ਅੱਗੇ ਆਉਣ ਵਾਲੇ ਸਮੇਂ 'ਚ ਸਾਡੇ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਿਖਿਆ ਗਿਆ ਇੱਕ ਅਪੀਲ ਲੈਟਰ ਤੁਹਾਡੇ ਤੱਕ ਲੈ ਕੇ ਆਵਾਂਗੇ। ਉਸ ਦੇ ਨਾਲ ਹੀ ਜਿਵੇਂ ਤੁਸੀਂ ਪਿਛਲੇ ਦਿਨਾਂ ਦੇਖਿਆ ਹੋਣਾ ਕਿ ਅਖਬਾਰਾਂ ਦੇ ਨਾਲ ਕੁਝ ਪੈਂਫਲੇਟਸ ਤੁਹਾਨੂੰ ਪਹੁੰਚੇ ਨੇ ਪ੍ਰੋਜੈਕਟ ਗੋ ਸੋਲਰ ਦੇ ਬਾਰੇ, ਉਹ ਪੈਂਫਲੇਟ ਤੁਹਾਡੇ ਤੱਕ ਦੁਬਾਰਾ ਮੀਟਰ ਰੀਡਰਸ ਦੇ ਰਾਹੀਂ ਪਹੁੰਚਾਏ ਜਾਣਗੇ, ਤਾਂ ਕਿ ਤੁਹਾਡੇ ਸਾਰੇ ਸਵਾਲ ਜਿਹੜੇ ਹੈ ਉਹਨਾਂ ਦੇ ਜਵਾਬ ਮਿਲ ਸਕਣ। ਉਹਦੇ ਉੱਤੇ ਇੱਕ ਜ਼ਿਲ੍ਹਾ ਦੀ ਹੈਲਪਲਾਈਨ ਨੰਬਰ ਵੀ ਦਿੱਤਾ ਗਿਆ ਹੈ, ਜਿਹੜਾ ਹੁਣ ਵੀ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਉਹਦੇ ਉੱਤੇ ਕਿਸੇ ਵੀ ਟਾਈਮ ਫੋਨ ਕਰਕੇ ਜਾਂ WhatsApp ਦੇ ਰਾਹੀਂ ਆਪਣੇ ਸਵਾਲ ਪੁੱਛੇ ਜਾ ਸਕਦੇ ਨੇ, ਜਿਨ੍ਹਾਂ ਦਾ ਜਵਾਬ ਇਮੀਡੀਏਟ ਤੌਰ ਤੇ ਦਿੱਤਾ ਜਾਵੇਗਾ। ਸਰਕਾਰ ਵੱਲੋਂ ਵੈਂਡਰਸ ਖਾਸ ਤੌਰ ਤੇ ਇੰਪੈਨਲ ਕੀਤੇ ਗਏ ਹੈ। ਜਿਹੜੇ ਇੰਪੈਨਲਡ ਵੈਂਡਰਸ ਇੰਸਟਾਲੇਸ਼ਨ ਕਰਨਗੇ ਤਾਂ ਉਹਨਾਂ ਦਾ ਕੁਆਲਿਟੀ ਕੰਟਰੋਲ, ਉਹਨਾਂ ਦੀ ਗਾਰੰਟੀ, ਸਕੀਮ ਦੇ ਬੈਨੀਫਿਟਸ ਤੁਹਾਨੂੰ ਸੁਨਿਸ਼ਚਿਤ ਤੌਰ ਤੱਕ ਪਹੁੰਚਣ, ਇਹ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸੁਨਿਸ਼ਚਿਤ ਕੀਤਾ ਜਾਵੇਗਾ। ਔਰ ਇਹ ਮੀਟਰ ਰੀਡਰਸ ਦਾ ਵੀ ਅਸੀਂ ਵੈਂਡਰਸ ਦੇ ਨਾਲ ਤਾਲਮੇਲ ਕਰਾਇਆ ਹੈ। ਸਾਰੇ ਜਿਹੜੇ ਸਾਡੇ ਨਿਵਾਸੀ ਹੈ, ਮੈਂ ਦੱਸਣਾ ਚਾਹਾਂਗੀ ਕਿ ਤੁਸੀਂ ਕਿਸੇ ਵੀ ਵੈਂਡਰ ਦੇ ਰਾਹੀਂ ਇੰਸਟਾਲੇਸ਼ਨ ਕਰਾ ਸਕਦੇ ਹੋ, ਉਸ ਦੇ ਵਿੱਚ ਕੋਈ ਰੋਕ ਨਹੀਂ, ਲੇਕਿਨ ਜਿਹੜੇ ਵੈਂਡਰ ਹੋਣ ਉਹ ਸਰਕਾਰ ਵੱਲੋਂ ਇੰਪੈਨਲ ਕੀਤੇ ਗਏ ਹੋਣ, ਇਹਦਾ ਖਾਸ ਖਿਆਲ ਰੱਖ ਲਿਆ ਜਾਵੇ। ਇਸ ਤੋਂ ਇਲਾਵਾ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਜਦੋਂ ਤੁਸੀਂ ਅਪਲਾਈ ਕਰਦੇ ਹੋ, ਅਪਲਾਈ ਕਰਨ ਲਈ ਉਹਦੇ ਉੱਤੇ ਇੱਕ QR code, ਸਾਡਾ ਜਿਹੜਾ ਪੈਂਫਲੇਟ ਹੈ ਉਹਦੇ ਉੱਤੇ QR code ਦਿੱਤਾ ਗਿਆ ਹੈ। ਉਹਦੇ ਤੇ ਤੁਸੀਂ ਆਪਣੀ ਮਾਈਨਰ ਸਿਰਫ ਆਪਣਾ ਨਾਮ, ਫੋਨ ਨੰਬਰ, ਐਡਰੈਸ ਪਾ ਕੇ ਤੁਸੀਂ ਗੂਗਲ ਸ਼ੀਟ, ਗੂਗਲ ਫਾਰਮ ਭਰ ਸਕਦੇ ਹੋ, ਜਿਸ ਤੋਂ ਬਾਅਦ ਤੁਹਾਨੂੰ ਫੋਨ ਆਏਗਾ ਔਰ ਅਸੀਂ ਤੁਹਾਡੇ ਤੱਕ ਉਹ ਵੈਂਡਰ ਦਾ ਸੰਪਰਕ ਕਰਵਾਵਾਂਗੇ। ਇਸ ਤੋਂ ਇਲਾਵਾ ਤੁਸੀਂ ਜਦੋਂ ਅਪਲਾਈ ਕਰਦੇ ਹੋ, ਉਸ ਤੋਂ ਬਾਅਦ ਵੈਂਡਰ ਸਿਲੈਕਸ਼ਨ ਹੁੰਦੀ ਹੈ, ਵੈਂਡਰ ਸਿਲੈਕਸ਼ਨ ਤੋਂ ਬਾਅਦ ਇੰਸਟਾਲੇਸ਼ਨ ਹੁੰਦੀ ਹੈ। ਜਦੋਂ ਹੀ ਪਲਾਂਟ ਤੁਹਾਡਾ, ਸੋਲਰ ਰੂਫਟਾਪ ਪਲਾਂਟ ਤੁਹਾਡੀ ਛੱਤ ਤੇ ਲੱਗ ਜਾਂਦਾ ਹੈ, ਉਸ ਦੇ 15 ਦਿਨ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਸਬਸਿਡੀ ਪਹੁੰਚਾਉਣ ਦੇ ਵਚਨਬੱਧ ਹੋਵਾਂਗੇ। ਇਹ ਜ਼ਿਲ੍ਹਾ ਪ੍ਰਸ਼ਾਸਨ ਦੀ ਕਮਿਟਮੈਂਟ ਹੈ ਕਿ ਅਸੀਂ ਪਾਵਰ ਵਿਭਾਗ ਦੇ ਰਾਹੀਂ ਉਹ ਸਬਸਿਡੀ ਤੁਹਾਨੂੰ ਇੰਸਟਾਲੇਸ਼ਨ ਦੇ 15 ਦਿਨ ਦੇ ਅੰਦਰ ਅੰਦਰ ਮੁਹੱਈਆ ਕਰਵਾਵਾਂਗੇ। ਇਸ ਤੋਂ ਇਲਾਵਾ ਵੀ ਜਦੋਂ ਸੋਲਰ ਰੂਫਟਾਪ ਪਲਾਂਟ ਲੱਗਦਾ ਹੈ, ਸਾਡੇ ਪਿਛਲੇ ਦਿਨਾਂ ਸਾਡੇ ਦੇਖਣ ਵਿੱਚ ਆਇਆ ਹੈ ਕਿ ਕਦੇ ਕੋਈ ਲੋਡ ਐਕਸਟੈਂਸ਼ਨ ਵਗੈਰਾ ਕਰਨੀ ਪੈਂਦੀ ਹੈ, ਕਦੇ ਕੋਈ ਪੁਰਾਣਾ ਬਿੱਲ ਪੈਂਡਿੰਗ ਹੋਵੇ, ਉਹ ਕਲੀਅਰ ਕਰਨਾ ਹੁੰਦਾ ਹੈ। ਇਸ ਤਰ੍ਹਾਂ ਦੇ ਪਾਵਰ ਵਿਭਾਗ ਨਾਲ ਸੰਬੰਧਿਤ ਕੋਈ ਵੀ ਕੰਮ ਹੋਣ ਤਾਂ ਤੁਸੀਂ ਆਪਣੇ ਡਿਵੀਜ਼ਨ ਦੇ ਕੰਸਰਨਡ ਐਕਸੀਅਨ ਸਾਹਿਬਾਨ, SDO ਸਾਹਿਬਾਨ ਨੂੰ ਅਪਰੋਚ ਕਰ ਸਕਦੇ ਹੋ। ਉਹ ਪਹਿਲ ਦੇ ਆਧਾਰ ਤੇ ਰਿਜ਼ੋਲਵ ਕੀਤੇ ਜਾਣਗੇ ਔਰ ਜੇ ਫਿਰ ਵੀ ਰਿਜ਼ੋਲਵ ਨਹੀਂ ਹੁੰਦੇ ਤਾਂ ਸਾਡੇ ਜਿਹੜੀ ਜ਼ਿਲ੍ਹਾ ਹੈਲਪਲਾਈਨ ਨੰਬਰ ਹੈ ਉਹਦੇ ਉੱਤੇ ਸੰਪਰਕ ਕਰੋ, ਤਾਂ ਕਿ ਅਸੀਂ ਟਾਈਮ ਬਾਉਂਡ ਤਰੀਕੇ ਨਾਲ ਉਹ ਇਸ਼ੂਜ਼ ਵੀ ਰਿਜ਼ੋਲਵ ਕਰਾਂ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ, ਜਿਵੇਂ ਹੁਸ਼ਿਆਰਪੁਰ ਜਾਣਾ ਹੀ ਆਪਣੇ ਅੱਛੇ ਵਾਤਾਵਰਣ ਲਈ ਜਾਂਦਾ ਹੈ, ਤੁਸੀਂ ਸਾਰੇ ਫਿਰ ਇੱਕ ਵਾਰੀ ਜ਼ਿਲ੍ਹਾ ਪ੍ਰਸ਼ਾਸਨ ਦਾ ਸਾਥ ਦੇਵੋਗੇ। ਜਿਵੇਂ ਕਿ ਅਸੀਂ ਪਿਛਲੇ ਦਿਨਾਂ ਵਿੱਚ ਦੇਖਿਆ, ਚਿੰਤਪੁਰਨੀ ਮੇਲੇ ਵਿੱਚ ਅਸੀਂ ਉਹਨੂੰ ਪਲਾਸਟਿਕ ਮੁਕਤ ਕਰਨ ਵਿੱਚ ਬਹੁਤ ਹੱਦ ਤੱਕ ਸਫਲ ਹੋਏ ਹਾਂ। ਬਹੁਤ ਵੱਡਾ ਡਿਫਰੈਂਸ ਅਸੀਂ ਕ੍ਰੀਏਟ ਕਰ ਪਾਏ ਹਾਂ ਪਿਛਲੇ ਸਾਲਾਂ ਨਾਲੋਂ।
ਇਸ ਤਰ੍ਹਾਂ ਹੀ ਇਹ ਜਿਹੜੀ ਇੱਕ ਨਵੀਂ ਮੁਹਿੰਮ ਅਸੀਂ ਸ਼ੁਰੂਆਤ ਕੀਤੀ ਹੈ, ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਆਪਣੇ ਮੀਟਰ ਰੀਡਰਸ ਨਾਲ ਜੁੜ ਕੇ, ਆਪਣੇ ਬੈਂਕ ਮੈਨੇਜਰਸ ਨਾਲ ਜੁੜ ਕੇ ਸਾਡਾ ਸਾਥ ਦੇਵੋਗੇ ਔਰ ਪ੍ਰੋਜੈਕਟ ਗੋ ਸੋਲਰ ਦੇ ਵਿੱਚ ਵੱਧ ਚੜ੍ਹ ਕੇ ਭਾਗ ਲਓਗੇ, ਤਾਂ ਕਿ ਅਸੀਂ ਸਾਰੇ ਰਿਸਪੌਂਸਿਬਲ ਗ੍ਰੀਨ ਸਿਟੀਜ਼ਨਸ ਬਣ ਸਕੀਏ।
ਮੈਮ, ਜਿੱਦਾਂ ਅਪਲਾਈ ਵਿੱਚ ਲੱਗ ਜਾਏਗਾ ਇਹ?
ਦੇਖੋ ਜੀ, ਜਦੋਂ ਇਹਦਾ ਨਾਰਮਲ ਪ੍ਰੋਸੈਸ ਇਹ ਹੈ, ਭਾਵੇਂ ਤੁਸੀਂ ਗੂਗਲ ਤੇ ਅਪਲਾਈ ਕਰੋ ਤਾਂ ਅਸੀਂ ਤੁਹਾਨੂੰ ਨਾਲ ਦੇ ਨਾਲ ਵਿਦਇਨ 2 ਡੇਜ਼ ਅਸੀਂ ਤੁਹਾਨੂੰ ਵੈਂਡਰ ਅਸਾਈਨ ਕਰ ਦਿਆਂਗੇ। ਬਟ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਾਂਗੀ ਕਿ ਤੁਸੀਂ ਮਾਰਕੀਟ ਸਰਵੇ ਕਰੋ, ਤੁਸੀਂ ਚਾਰ ਵੈਂਡਰਸ ਨਾਲ ਗੱਲ ਕਰੋ, ਕਿਉਂਕਿ ਇਹ ਤਾਂ ਇੱਕ ਤਰ੍ਹਾਂ ਨਾਲ ਮਤਲਬ ਮਾਰਕੀਟ 'ਚ ਕੋਈ ਕੱਪੜਾ ਲੈਣ ਵੀ ਜਾਂਦੇ, ਅਸੀਂ ਚੈੱਕ ਕਰਦੇ ਹਾਂ ਕਿ ਇੱਥੇ 500 ਦਾ ਮਿਲਦਾ, ਉੱਥੇ 1000 ਦਾ ਮਿਲਦਾ। ਜਦੋਂ ਹੀ ਤੁਸੀਂ ਵੈਂਡਰ ਆਪਣਾ ਫਾਈਨਲ ਕਰ ਲੈਂਦੇ ਹੋ, ਉਸ ਤੋਂ ਬਾਅਦ ਉਹ ਟੈਕਨੀਕਲ ਅਸੈਸਮੈਂਟ, ਉਹ ਛੱਤ ਦਾ ਸਾਈਜ਼ ਦੇਖਣਗੇ ਕਿ ਉੱਥੇ ਡਰਿਲਿੰਗ ਵਗੈਰਾ ਹੋ ਸਕਦੀ ਹੈ। ਉਹ ਫੀਜ਼ੀਬਿਲਿਟੀ ਚੈੱਕ ਤੋਂ ਬਾਅਦ 2 ਦਿਨ ਦੇ ਅੰਦਰ ਅੰਦਰ ਇੰਸਟਾਲੇਸ਼ਨ ਕੀਤੀ ਜਾ ਸਕਦੀ ਹੈ, ਪ੍ਰੋਵਾਈਡਡ ਕਿ ਕੋਈ PSPCL ਦਾ, ਪਾਵਰ ਵਿਭਾਗ ਦਾ ਕੋਈ ਪੈਂਡਿੰਗ ਡਿਊਜ਼ ਜਾਂ ਕੋਈ ਪੈਂਡਿੰਗ ਕੋਈ ਇਸ਼ੂ ਨਾ ਹੋਵੇ।
ਮੈਮ, ਵੀ ਅਪਰੋਕਸੀਮੇਟ ਇਹਦੀ ਕਾਸਟ ਕਿੰਨੀ ਕੁ ਆਉਂਦੀ ਕੁਛ?
1 ਕਿਲੋਵਾਟ।
ਹਾਂਜੀ, ਦੇਖੋ ਜੀ, ਜਿਵੇਂ ਮੈਂ ਦੱਸਿਆ ਹੈ ਕਿ ਸਕੀਮ ਦੇ ਤਹਿਤ 60,000 ਰੁਪਏ ਪਰ ਕਿਲੋਵਾਟ ਦੀ ਕਾਸਟ ਆਉਂਦੀ ਹੈ, ਬਟ ਲੇਕਿਨ ਜਿਵੇਂ ਹੀ ਉਹ ਵਾਟੇਜ ਵੱਧਦੀ ਜਾਂਦੀ ਹੈ, ਜਿਵੇਂ 2 ਕਿਲੋਵਾਟ ਹੋਇਆ, 3 ਕਿਲੋਵਾਟ ਹੋਇਆ, ਤਾਂ ਉਹ ਹੋਰ ਕਾਸਟ ਘੱਟ ਹੋ ਜਾਂਦੀ ਹੈ। 1 ਕਿਲੋਵਾਟ ਦੀ ਪਲਾਂਟ ਦੀ ਜਿਹੜੀ ਸਰਕਾਰ ਵੱਲੋਂ ਅਪਰੋਕਸੀਮੇਟ ਨਿਰਧਾਰਿਤ ਕੀਤੀ ਗਈ ਹੈ, ਉਹ 60,000 ਕੀਤੀ ਗਈ ਹੈ। ਉਹਦੇ ਹਿਸਾਬ ਨਾਲ 50% ਸਬਸਿਡੀ 30,000 ਤੇ ਦਿੱਤੀ ਜਾਂਦੀ ਹੈ।
ਤੇ ma'am, minimum size of rooftop ਕੁਛ ਹੈਗਾ ਕਿ ਘੱਟ ਤੋਂ ਘੱਟ ਇੰਨਾ ਤੇ ਹੋਣੀ ਚਾਹੀਦਾ ਰੂਫਟਾਪ?
100 ਸਕੁਆਇਰ ਫੀਟ ਏਰੀਆ ਜਿਹੜਾ ਹੈ ਰੂਫਟਾਪ ਦਾ ਮਿਨੀਮਮ ਚਾਹੀਦਾ ਹੁੰਦਾ ਹੈ, ਜਿਸ ਦੇ ਉੱਤੇ ਸੋਲਰ ਰੂਫਟਾਪ ਲੱਗ ਸਕਦਾ।
ਜ਼ਿਲ੍ਹੇ ਵਿੱਚ ਕਿੰਨੇ ਵੈਂਡਰ ਹੈਗੇ ਜਿਹੜੇ ਆਪਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ?
ਜ਼ਿਲ੍ਹੇ ਵਿੱਚ ਜੀ ਮੋਰ ਦੈਨ 50 ਵੈਂਡਰਸ ਉੱਦਾਂ ਆਪਰੇਟ ਕਰ ਰਹੇ ਹੈ। ਬਹੁਤ ਤਾਦਾਦ ਦੇ ਵਿੱਚ ਵੈਂਡਰਸ ਆਪਰੇਟ ਕਰ ਰਹੇ ਹੈ। ਹੁਣ ਅਸੀਂ ਉਮੀਦ ਕਰ ਰਹੇ ਹਾਂ ਕਿ ਹੋਰ ਐਂਟਰਪ੍ਰੈਨਰਸ ਵੀ ਸਾਡੇ ਬਣਨਗੇ। ਜਦੋਂ ਅਸੀਂ ਟ੍ਰੇਨਿੰਗ ਕਰਾਈ ਹੈ, ਅਸੀਂ ਇਹ ਉਮੀਦ ਕਰਦੇ ਹਾਂ ਅੱਗੇ ਆਉਣ ਵਾਲੇ ਸਮੇਂ 'ਚ ਅਸੀਂ ITI ਦੇ ਬੱਚਿਆਂ ਦੀ ਵੀ ਟ੍ਰੇਨਿੰਗ ਕਰਾਉਣ ਲੱਗੇ ਹਾਂ। ਕੋਈ ਵੀ ਵਿਅਕਤੀ, ਇਹਦੇ ਵਿੱਚ ਬਹੁਤ ਵੱਡੀ ਇੱਕ ਓਪਰਚੁਨਿਟੀ ਹੈ, ਜਿਸ ਦੇ ਵਿੱਚ ਨਵੇਂ ਐਂਟਰਪ੍ਰੈਨਰਸ ਬਣ ਕੇ ਵੀ ਸੋਲਰ ਇੰਸਟਾਲੇਸ਼ਨ ਦੇ ਕੰਮ ਸ਼ੁਰੂ ਕਰ ਸਕਦੇ।
ਮੈਮ, ਬੈਂਕਸ ਕਿਹੜੀਆਂ ਕਿਹੜੀਆਂ ਇਨਕਲੂਡ ਨੇ ਸਬਸਿਡੀ ਲਈ?
ਸਾਰੇ ਬੈਂਕਸ ਇਨਕਲੂਡਡ ਹੈ ਜੀ, ਪ੍ਰਾਈਵੇਟ, ਪਬਲਿਕ, ਹਰ ਤਰ੍ਹਾਂ ਦੇ ਬੈਂਕ ਇਨਕਲੂਡਡ ਹੈ। ਜੇ ਕੋਈ ਬੈਂਕ ਲੋਨ ਦੇਣ ਤੋਂ ਮਨਾ ਕਰਦੇ ਹੈ ਤਾਂ ਸਾਡੇ ਧਿਆਨ ਵਿੱਚ ਲਿਆਇਆ ਜਾਵੇ, ਅਸੀਂ ਕਾਰਵਾਈ ਕਰਾਂਗੇ।
ਇੱਕ ਇਹਨਾਂ ਦਾ ਵਿਆਜ ਜਿੱਦਾਂ ਪ੍ਰਾਈਵੇਟ ਵਾਲਿਆਂ ਦਾ ਜ਼ਿਆਦਾ ਹੁੰਦਾ ਹੈ, ਸਰਕਾਰੀ ਦਾ ਘੱਟ ਹੁੰਦਾ ਹੈ, ਇਹਦਾ ਵੀ ਕੋਈ ਡਿਫਰੈਂਸ?
ਉਹ ਦੇਖੋ ਜੀ, ਮਾਰਕੀਟ ਰੇਟ ਤੇ ਦੇਣਾ ਹੈ, ਬਟ ਲੇਕਿਨ ਹੈਵੀਲੀ ਸਬਸਿਡਾਈਜ਼ਡ ਰੇਟ ਤੇ ਤੁਹਾਨੂੰ ਇਸ ਪਰਪਸ ਲਈ ਲੋਨ ਮੁਹੱਈਆ ਕਰਵਾਇਆ ਜਾਵੇਗਾ।
ਮੈਮ, ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਦੋਨੋਂ ਜਗ੍ਹਾ ਲਈ ਯੂਜ਼ ਕੀਤਾ ਜਾ ਸਕਦਾ? ਜੇਕਰ ਦੋਨੋਂ ਜਗ੍ਹਾ ਯੂਜ਼ ਕੀਤਾ ਜਾ ਸਕਦਾ ਤੇ ਜਿਹੜਾ ਇਹਨਾਂ ਦਾ ਰੇਟ ਆਫ ਇੰਟਰਸਟ ਹੋਏਗਾ ਬੈਂਕਸ ਵੱਲੋਂ, ਕਮਰਸ਼ੀਅਲ ਦਾ ਅਲੱਗ ਔਰ ਰੈਜ਼ੀਡੈਂਸ਼ੀਅਲ ਅਲੱਗ?
ਜਿਹੜਾ ਸਬਸਿਡੀ ਹੈ, ਭਾਵੇਂ ਉਹ ਇੰਸਟਾਲੇਸ਼ਨ ਤੇ ਹੋਵੇ ਜਾਂ ਲੋਨ ਤੇ ਹੋਵੇ, ਉਹ ਸਬਸਿਡੀ ਖਾਸ ਰੈਜ਼ੀਡੈਂਸ਼ੀਅਲ ਯੂਨਿਟਸ ਵਾਸਤੇ ਐਕਸਕਲੂਸਿਵਲੀ ਨਿਰਧਾਰਿਤ ਕੀਤੀ ਗਈ।
ਪ੍ਰੋਜੈਕਟ ਸੈਂਟਰ ਸਰਕਾਰ ਦਾ ਕਿ ਪੰਜਾਬ ਗਵਰਨਮੈਂਟ ਦਾ?
ਦੇਖੋ ਜੀ, ਪ੍ਰੋਜੈਕਟ ਜ਼ਿਲ੍ਹਾ ਪ੍ਰਸ਼ਾਸਨ ਦਾ ਹੈ ਔਰ ਜਿਸ ਦੇ ਵਿੱਚ ਸਾਨੂੰ ਸਪੋਰਟ ਸਟੇਟ ਗਵਰਨਮੈਂਟ ਤੋਂ ਵੀ ਮਿਲ ਰਹੀ ਹੈ ਔਰ ਸੈਂਟਰਲ ਗਵਰਨਮੈਂਟ ਤੋਂ ਵੀ ਮਿਲ ਰਹੀ ਹੈ।
ਵਾਤਾਵਰਨ ਸੰਭਾਲ ਵੱਲ ਵੀ ਇੱਕ ਕਦਮ ਹੈ?
100% ਜੀ, ਬਿਲਕੁਲ। ਵਾਤਾਵਰਨ ਸੰਭਾਲ ਔਰ ਸਾਰਿਆਂ ਦੀ ਬਿੱਲਾਂ ਦੇ ਵਿੱਚ ਹੋਰ ਇਜ਼ਾਫਾ, ਹੋਰ ਬਚਾਵਟ ਹੋਵੇ, ਇਹਦੇ ਲਈ।
ਜਿਹੜੀ ਆਪਣੀ ਪ੍ਰੋਡਿਊਸ ਹੁੰਦੀ ਹੈ ਜੀ ਇਲੈਕਟ੍ਰਿਸਿਟੀ, ਉਹ ਇਲੈਕਟ੍ਰਿਸਿਟੀ ਬੋਰਡ ਨੂੰ ਚਲ ਜਾਂਦੀ ਹੈ। ਜਦੋਂ ਉਹ ਘਰ ਦੀ ਬਣੀ ਹੋਈ ਬਿਜਲੀ ਖਤਮ ਹੋ ਜਾਂਦੀ ਹੈ ਜਾਂ ਉਹ ਵਰਤੀ ਜਾਂਦੀ ਹੈ, ਤੇ ਜਿਹੜੀ ਉਧਰ ਯੂਨਿਟ ਗਏ ਹੋਣ ਉਹ ਵਾਪਸ ਮਿਲ ਸਕਦੇ ਬੰਦੇ ਨੂੰ? ਉਹਦਾ ਕੀ?
ਉਹ ਬਿੱਲ ਦੇ ਵਿੱਚ ਐਡਜਸਟ ਹੋਣਗੇ?
ਬਿੱਲ ਦੇ ਵਿੱਚ ਐਡਜਸਟ ਹੁੰਦੇ ਜੀ, ਬਿਲਕੁਲ। ਨੈਟ ਮੀਟਰਿੰਗ ਜਿਹਨੂੰ ਕਹਿੰਦੇ ਆ ਕਿ ਜਿਹੜੀ ਬਚਤ ਤੁਹਾਡੀ ਹੁੰਦੀ ਹੈ, ਉਹ ਬਿੱਲ ਦੇ ਵਿੱਚ ਐਡਜਸਟ ਹੁੰਦੀ ਹੈ। ਪੀਐਸਪੀਸੀਐਲ ਦੀ ਗਾਈਡਲਾਈਨਸ ਬੜੀ ਸਾਫ਼ ਹੈ, ਤੁਹਾਨੂੰ ਮਿਲ ਜਾਣਗੇ।
ਠੀਕ, thank you.
ਜ਼ਿਲ੍ਹੇ ਜਿਵੇਂ ਪਠਾਨਕੋਟ ਹੈ, ਗੁਰਦਾਸਪੁਰ ਹੈ ਜੀ।
ਅਸੀਂ ਪ੍ਰੀਪੇਅਰਡ ਹਾਂ ਜੀ। ਅਸੀਂ ਆਈਐਮਡੀ ਦੇ ਫੋਰਕਾਸਟ ਨੂੰ ਲਗਾਤਾਰ ਵਾਚ ਕਰ ਰਹੇ ਹਾਂ। ਅੱਜ ਮਾਨਯੋਗ ਮੁੱਖ ਸਕੱਤਰ ਸਾਹਿਬ ਵੱਲੋਂ ਖਾਸ ਇਹਦੇ ਉੱਤੇ ਵੀਡੀਓ ਕਾਨਫਰੰਸ ਕਰਕੇ ਰਿਵਿਊ ਕੀਤਾ ਗਿਆ ਹੈ ਔਰ ਅਸੀਂ ਬੀਬੀਐਮਬੀ ਦੇ ਨਾਲ ਲਗਾਤਾਰ ਤਾਲਮੇਲ ਬਣਾਏ ਰੱਖੇ ਹੈ। ਇਸ ਵੇਲੇ ਵੀ ਬੀਬੀਐਮਬੀ ਆਪਣਾ ਪੌਂਗ ਡੈਮ ਦਾ ਲੈਵਲ ਅਸੀਂ ਵਾਚ ਕਰ ਰਹੇ ਹਾਂ। ਅਸੀਂ ਪ੍ਰੀਪੇਅਰਡ ਹਾਂ ਕਿ ਕਿਸੇ ਵੀ ਹਾਲਾਤਾਂ ਦੇ ਵਿੱਚ ਅਸੀਂ ਡਿਸਚਾਰਜ ਨੂੰ ਕਿਵੇਂ ਹੈਂਡਲ ਕਰਨਾ ਹੈ, ਕਿਵੇਂ ਕਿਹੜੇ ਅਫੈਕਟਡ ਸਾਡੇ ਪਿੰਡ ਹੋ ਸਕਦੇ ਨੇ, ਕਿਵੇਂ ਉੱਥੇ ਮੁਨਿਆਦੀ ਵਗੈਰਾ ਕਰਾ ਕੇ ਲੋਕਾਂ ਨੂੰ ਸਤਰਕ ਕਰਨਾ ਹੈ। ਉਹਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ
ਸੁਣਨ ਦੇ ਵਿੱਚ ਜਿਵੇਂ ਕਿ ਆ ਰਿਹਾ ਹੈ ਕਿ ਡੈਮਾਂ ਨੂੰ ਜਿਹੜਾ ਉਹ ਖਾਲੀ ਕੀਤਾ ਜਾ ਰਿਹਾ, ਜਿੱਦਾਂ ਪੌਂਗ ਡੈਮ ਦਾ ਪਾਣੀ ਬਿਆਸ ਦਰਿਆ ਦੇ ਵਿੱਚ ਤੇ ਰਣਜੀਤ ਸਾਗਰ ਡੈਮ ਦਾ ਪਾਣੀ ਰਾਵੀ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ, ਤਾਂ ਇੱਥੇ ਵੀ ਕੁਛ ਆਪਣੇ ਹੁਸ਼ਿਆਰਪੁਰ 'ਚ ਬੀਬੀਐਮਬੀ ਵੱਲੋਂ ਛੱਡਿਆ ਜਾ ਰਿਹਾ ਜੀ ਬਿਆਸ ਦਰਿਆ 'ਚ ਪਾਣੀ?
ਬੀਬੀਐਮਬੀ ਵੱਲੋਂ ਲਗਾਤਾਰ ਇੱਕ ਜਿਵੇਂ ਉਹ ਨਿਰਧਾਰਿਤ ਤਰੀਕੇ ਦੇ ਨਾਲ ਕੰਮ ਕਰਦੇ ਹੈ, ਉਸ ਤਰ੍ਹਾਂ ਹੀ ਕੰਮ ਹੋ ਰਿਹਾ ਹੈ। ਜਿਵੇਂ ਹੀ ਸਾਨੂੰ ਕੋਈ ਨਵੀਂ ਅਪਡੇਟ ਆਉਂਦੀ ਹੈ, ਅਸੀਂ ਤੁਹਾਡੇ ਤੱਕ ਸਾਂਝਾ ਕਰਾਂਗੇ।
ਪ੍ਰੀਪੇਅਰ ਹੈ ਜੀ ਫਿਰ ਐਡਮਿਨਿਸਟ੍ਰੇਸ਼ਨ?
ਪੂਰੀ ਤਰ੍ਹਾਂ ਪ੍ਰੀਪੇਅਰਡ ਹੈ ਜੀ, ਵਿਸ਼ਵਾਸ ਰੱਖੋ।
ਕੋਈ ਮੈਸੇਜ ਦੇਣਾ ਹੋਵੇ, ਕਿਉਂਕਿ ਲੋਕ ਬਹੁਤ ਡਰੇ ਹੋਏ ਨੇ ਵੱਡੇ ਮੀਡੀਆ ਬਾਰੇ ਜਿਹੜੇ
ਹਾਂਜੀ, ਹਾਂ। ਜ਼ਰੂਰ ਜ਼ਰੂਰ। ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਹੁਸ਼ਿਆਰਪੁਰ ਨਿਵਾਸੀਆਂ ਨੂੰ ਇੱਕ ਬਹੁਤ ਅਹਿਮ ਇਹ ਮੈਸੇਜ ਪਹੁੰਚਾਉਣਾ ਚਾਹੁੰਦੀ ਹਾਂ ਕਿ ਆਈਐਮਡੀ ਵੱਲੋਂ ਅਗਲੇ 6, 7 ਅਤੇ 8 ਤਰੀਕ ਦਾ ਜਿਹੜਾ ਫੋਰਕਾਸਟ ਦਿੱਤਾ ਜਾ ਰਿਹਾ ਹੈ, ਜਿਸ ਦੇ ਵਿੱਚ ਭਾਰੀ ਮੀਂਹ ਪੈਣ ਦੇ ਆਸਾਰ ਹੈ, ਲੇਕਿਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜਾ ਪੌਂਗ ਡੈਮ ਦਾ ਲੈਵਲ ਹੈ, ਉਹ ਵਾਚ ਕੀਤਾ ਜਾ ਰਿਹਾ ਹੈ। ਜਿੰਨਾ ਕੁ ਪਾਣੀ ਪਿੱਛੇ ਅਗਸਤ ਸਤੰਬਰ ਮਹੀਨੇ ਵਿੱਚ ਆਇਆ ਹੈ, ਅਸੀਂ ਆਲਰੇਡੀ ਅਸੈਸ ਕਰ ਚੁੱਕੇ ਹਾਂ ਕਿ ਉਸ ਤੋਂ ਬਹੁਤ ਘੱਟ ਇਹ ਪਾਣੀ ਰਹਿਣ ਦੇ ਆਸਾਰ ਹੈ ਔਰ ਬੀਬੀਐਮਬੀ ਦੇ ਨਾਲ ਸਾਡਾ ਲਗਾਤਾਰ ਤਾਲਮੇਲ ਹੈ। ਜਿਵੇਂ ਵੀ ਜੇ ਪਾਣੀ ਵੱਧਦਾ ਹੈ, ਜਿਹੜਾ ਡਿਸਚਾਰਜ ਪੌਂਗ ਡੈਮ ਤੋਂ ਵੱਧਦਾ ਹੈ ਔਰ ਕਿੰਨਾ ਵਧਾਉਣਾ ਹੈ, ਉਹ ਜਿਵੇਂ ਹੀ ਸਾਨੂੰ ਜਾਣਕਾਰੀ ਆਉਂਦੀ ਹੈ, ਅਸੀਂ ਪਿੰਡਾਂ ਤੱਕ, ਪੋਟੈਂਸ਼ੀਅਲੀ ਅਫੈਕਟਡ ਪਿੰਡਾਂ ਤੱਕ ਪਹੁੰਚਾਵਾਂਗੇ। ਪਿੱਛੇ ਵੀ ਸਾਡਾ ਉੱਥੇ ਦੀਆਂ ਪੰਚਾਇਤਾਂ ਨੇ, ਲੋਕਾਂ ਨੇ ਬਹੁਤ ਸਾਥ ਦਿੱਤਾ ਹੈ ਇਵੈਕਿਊਏਸ਼ਨ ਦੇ ਵਿੱਚ ਔਰ ਸਾਰਿਆਂ ਨੂੰ ਸੇਫ ਥਾਂ 'ਤੇ ਪਹੁੰਚਾਉਣ ਲਈ, ਅਤੇ ਅਸੀਂ ਅੱਗੇ ਵੀ ਉਮੀਦ ਕਰਦੇ ਹਾਂ ਕਿ ਜ਼ਿਲ੍ਹਾ ਪ੍ਰਸ਼ਾਸਨ, ਸਾਡੇ ਐਸਡੀਐਮਸ ਲੈਵਲ 'ਤੇ ਟੀਮਸ ਸਾਰੀਆਂ ਪੂਰੀ ਤਰ੍ਹਾਂ ਪ੍ਰੀਪੇਅਰਡ ਹੈ ਔਰ ਸਾਡੇ ਨਿਵਾਸੀ ਵੀ ਸਾਡਾ ਸਾਥ ਦੇਣਗੇ ਕਿ ਕੋਈ ਵੀ ਕਿਸ ਤਰ੍ਹਾਂ ਦੀ ਦੁਰਘਟਨਾ ਨਾ ਵਾਪਰੇ।
ਉੱਦਾਂ IMD ਦਾ ਫੋਰਕਾਸਟ ਜ਼ਰੂਰ ਹੈ, ਲੇਕਿਨ ਅਸੀਂ BBMB ਦੇ ਨਾਲ ਆਲਰੇਡੀ ਇੱਕ ਰਿਵਿਊ ਮੀਟਿੰਗ ਕਰਕੇ ਇਹ ਸੁਨਿਸ਼ਚਿਤ ਕਰ ਲਿਆ ਹੈ ਕਿ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵਧਣ ਦੇ ਆਸਾਰ ਨਹੀਂ ਹੈ। ਸੋ ਕੋਈ ਵੀ ਕਿਸੇ ਤਰ੍ਹਾਂ ਦੀ ਰੂਮਰ ਮੌਂਗਰਿੰਗ ਔਰ ਮਿਸ ਇਨਫੋਰਮੇਸ਼ਨ ਨਾ ਫੈਲਾਈ ਜਾਵੇ, ਨਾ ਉਹਦੇ ਉੱਤੇ ਧਿਆਨ ਦਿੱਤਾ ਜਾਵੇ। ਜੇ ਸਾਡੇ ਧਿਆਨ ਵਿੱਚ ਕੋਈ ਖਾਸ ਇਸ ਤਰ੍ਹਾਂ ਦੀ ਘਟਨਾ ਆਉਂਦੀ ਹੈ, ਤਾਂ ਉਹਦੇ ਲਈ ਖਾਸ ਸਖਤ ਕਾਰਵਾਈ ਸਾਡੇ ਵੱਲੋਂ ਕੀਤੀ ਜਾਵੇਗੀ।
ਠੀਕ ਹੈ, thank you.
ਧੰਨਵਾਦ।